ਸਵਾਗਤ ਹੈ ਤੁਹਾਡਾ ਮੇਰੇ ਚੈਨਲ ਪੰਜਾਬੀ ਫੈਸ਼ਨ ਦੇ ਵਿੱਚ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਕਮੀਜ਼ ਤੇ ਵਿਦ ਲਾਈਨਿੰਗ ਅਸਤਰ ਵਾਲਾ, ਜਿਹਨੂੰ ਆਪਾਂ ਸੂਟ ਕਹਿ ਦਿੰਦੇ ਹਾਂ, ਪੂਰੇ ਦੀ ਕਟਿੰਗ ਦੱਸੂੰਗੀ ਜੀ। ਇਸ ਦੇ ਵਿੱਚ ਸਿਰਫ ਕਮੀਜ਼ ਦੀ ਹੈ, ਨੈਕਸਟ ਦੇ ਵਿੱਚ ਮੈਂ ਸਲਵਾਰ ਦੀ ਪਾ ਦੂੰਗੀ ਨਾਲ, ਵੀ ਕਿਸ ਤਰ੍ਹਾਂ ਅਸੀਂ ਅਸਤਰ ਨੂੰ ਕਟਿੰਗ ਕਰ ਸਕਦੇ ਹਾਂ, ਹਨਾ। ਇਹ ਪਹਿਲਾਂ ਆਪਾਂ ਫਰੰਟ ਲਾ ਲਿਆ ਜੀ। ਇਹ ਕਮੀਜ਼ ਦੇ ਵਿੱਚ ਹੀ ਸੀਗਾ ਸਾਰਾ ਕੁਝ, ਫਰੰਟ ਸਾਈਡ, ਬੈਕ ਸਾਈਡ ਤੇ ਬਾਹਾਂ, ਇਹਨਾਂ ਨੂੰ ਮੈਂ ਅਲੱਗ ਕਰ ਲਿਆ। ਬੈਕ ਸਾਈਡ ਦੇ ਵਿੱਚ ਜਿਹੜਾ ਫਰੰਟ ਸੀ ਉਹਦੇ ਤੇ ਤਾਂ ਨੀਚੋਂ ਫੋਲਡ ਹੀ ਹੈ ਘੇਰੇ ਤੋਂ, ਇਹਦੇ ਤੇ ਮੈਂ ਦੋ ਇੰਚ ਕੱਪੜਾ ਐਕਸਟਰਾ ਲਾਉਂਗੀ। ਤੁਹਾਡੀ ਜਿੰਨੀ ਲੈਂਥ ਹੈ ਤੁਸੀਂ ਉਹਦੇ ਨੂੰ ਮਤਲਬ ਕਿ ਉਨੀ ਲੈ ਲੈਣੀ ਹੈ, ਤਰਤਾਲੀ ਚੁਤਾਲੀ ਜਿੰਨੇ ਇੰਚ ਤੁਸੀਂ ਲੈਂਥ ਪਾਉਂਦੇ ਹੋ, ਅਤੇ ਦੋ ਢਾਈ ਇੰਚ ਐਕਸਟਰਾ ਕੱਪੜਾ ਨੀਚੇ ਫੋਲਡ ਕਰਨ ਵਾਸਤੇ, ਮੋੜਨ ਵਾਸਤੇ ਮੀਨਜ਼ ਰੱਖ ਲੈਣਾ ਤੁਸੀਂ। ਇੱਦਾਂ ਜਿਹੜਾ ਮੈਂ ਫਰੰਟ ਕਟਿੰਗ ਕੀਤਾ ਸੀਗਾ, ਇਹ ਪਹਿਲਾਂ ਮੈਂ ਸਿੰਪਲ ਕਮੀਜ਼ ਦੀ ਕਟਿੰਗ ਹੀ ਕਰ ਰਹੀ ਹਾਂ। ਇਸ ਤੋਂ ਬਾਅਦ ਮਤਲਬ ਕਿ ਇਹਦੇ 'ਤੇ ਆਪਾਂ ਜਿਹੜਾ ਕੱਪੜਾ ਨਾਲ ਲਾਉਣਾ ਇਹਦੇ ਲਾਈਨਿੰਗ ਵਾਲਾ, ਉਹ ਕਟਿੰਗ ਕਰਾਂਗੇ। ਬਹੁਤ ਸੌਖਾ ਹੈ ਜੀ। ਪਹਿਲਾਂ ਤੁਸੀਂ ਸੂਟ ਨੂੰ ਕੱਟ ਕਰ ਲਓ ਅਤੇ ਉਸ ਤੋਂ ਬਾਅਦ ਲਾਈਨਿੰਗ ਨੂੰ। ਲਾਈਨਿੰਗ ਹਮੇਸ਼ਾ ਕਮੀਜ਼ ਤੋਂ ਚਾਰ ਪੰਜ ਇੰਚ ਘੱਟ ਵੀ ਤੁਸੀਂ ਕਟਿੰਗ ਕਰ ਸਕਦੇ ਹੋ। ਇੱਥੇ ਡੇਢ ਤੋਂ ਇੰਚ ਜਿੰਨਾ ਕੁ ਤੁਸੀਂ ਚਾਹੁੰਦੇ ਹੋ, ਮੈਂ ਢਾਈ ਇੰਚ ਕੱਪੜਾ, ਠੀਕ ਹੈ, ਵੱਧ ਲੈ ਲਿਆ ਹੈ। ਇਹ ਸਾਈਡ 'ਤੇ ਬਾਜੂ ਲੈ ਗਈ ਹਾਂ ਜੀ, ਠੀਕ ਹੈ। ਵਿੱਚ ਹੀ ਸੀਗਾ, ਇਹਦੇ ਵਿੱਚ ਸਾਰਾ ਕੁਛ ਨਾਲ ਮਤਲਬ ਕਿ ਅਟੈਚ ਕੀਤਾ ਸੀ। ਪਹਿਲਾਂ ਮੈਨੂੰ ਮਤਲਬ ਕਿ ਸਿਉਣ ਮਾਰੀ ਹੋਈ ਸੀ, ਉਹ ਪੱਟ ਕੇ ਅਲੱਗ ਕੀਤਾ ਸਲਵਾਰ ਨਾਲੋਂ, ਕਮੀਜ਼ ਦੇ ਵਿੱਚ ਹੀ ਸੀ ਸਾਰਾ ਕੁਛ ਇਹਦੇ ਇੱਦਾਂ ਹੀ। ਅਤੇ ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਪ੍ਰੈਸ ਵਗੈਰਾ ਕਰਕੇ ਲਾਈਨਿੰਗ ਲਾਵਾਂਗੇ। ਅਤੇ ਇਹ ਤੋਂ ਪਹਿਲਾਂ ਆਪਾਂ ਆਪਦਾ ਮਤਲਬ ਕਿ ਜਿੰਨੀ ਸਾਡਾ ਘੇਰਾ, ਜਿਵੇਂ ਹੁਣ ਮੇਰਾ ਚੌਵੀ ਆ, ਉਹਦਾ ਅੱਧ ਬਾਰਾਂ ਕਰਕੇ ਮੈਂ ਇਹਨੂੰ ਕੱਟੂੰਗੀ। ਵੈਸੇ ਇੱਕੀ ਹੈ, ਇੱਕੀ ਦੇ ਵਿੱਚ ਮੈਂ ਤਿੰਨ ਇੰਚ ਦੀ ਲੂਜ਼ਿੰਗ ਦਿੱਤੀ ਹੈ, ਮਤਲਬ ਮਾਰਜਨ ਦਿੱਤਾ ਹੈਗਾ। ਇੱਕੀ ਜਦੋਂ ਆਪਾਂ ਤਿੰਨ ਪਲੱਸ ਕਰਾਂਗੇ ਚੌਵੀ, ਚੌਵੀ ਦਾ ਅੱਧ ਬਾਰਾਂ। ਤੁਹਾਡਾ ਜਿੰਨਾ ਵੀ ਤੁਸੀਂ ਘੇਰ ਪਾਉਣੇ ਹੋ, ਠੀਕ ਹੈ, ਉਸ ਹਿਸਾਬ ਨਾਲ, ਠੀਕ ਹੈ, ਲੈਣਾ ਤੁਸੀਂ। ਬਹੁਤ ਸਾਰੀਆਂ ਵੀਡੀਓ ਨੇ ਮੇਰੇ ਚੈਨਲ 'ਤੇ ਕਮੀਜ਼ ਕਟਿੰਗ ਦੀਆਂ ਜੀ, ਅਤੇ ਤੁਸੀਂ ਦੇਖ ਵੀ ਸਕਦੇ ਹੋ। ਇਸ ਤਰੀਕੇ ਨਾਲ ਮੈਂ ਚੌਵੀ ਦਾ ਅੱਧ ਕਰਕੇ ਬਾਰਾਂ ਬਾਰਾਂ 'ਤੇ ਨਿਸ਼ਾਨ ਲਾ ਕੇ ਇਹਨੂੰ ਆਪਾਂ ਕੱਟ ਕਰ ਲਾਂਗੇ। ਮੇਰੇ ਵਾਲੀ ਸਾਈਡ ਸਾਈਡ ਓਪਨ ਹੈ, ਤੁਹਾਡੇ ਲਈ ਸਾਈਡ ਕਲੋਜ਼ ਹੈਗੀ। ਡਬਲ ਫੋਲਡ ਇਹਨੂੰ ਕੀਤਾ ਹੋਇਆ ਕਮੀਜ਼ ਨੂੰ, ਠੀਕ ਹੈ। ਇਸ ਤੋਂ ਬਾਅਦ ਆਪਾਂ ਜਿਹੜਾ ਹੈਗਾ ਲਾਈਨਿੰਗ ਵਾਲਾ ਕੱਪੜਾ ਉਤਾਰਾਂਗੇ। ਪ੍ਰੈਸ ਇਹਨੂੰ ਜ਼ਰੂਰ ਕਰ ਲੈਣਾ ਜੀ ਤੁਸੀਂ। party wear suit ਹੈ ਜੀ ਇਹ। ਇਸ ਤਰੀਕੇ ਨਾਲ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਇਹ ਦੇਖੋ ਫਲਾਵਰ ਸਹੀ ਆਏ ਨੇ, ਵਿਚਕਾਰ ਤਿੰਨ ਆ ਗਏ, ਸਾਈਡਾਂ ਤੇ ਹਾਫ ਹਾਫ ਰਹਿ ਗਏ ਨੇ, ਠੀਕ ਹੈ ਜੀ। ਫੋਲਡ ਕਰਕੇ ਤੇ ਬੈਕ ਸਾਈਡ ਨੂੰ ਵੀ ਆਪਾਂ ਇਹਦੇ ਜਿੰਨੀ ਹੁਣ ਆਪਾਂ ਨਿਸ਼ਾਨੀ ਲਾਉਣ ਦੀ ਲੋੜ ਨਹੀਂ। ਨੀਚੇ ਆਪਾਂ ਜਿਹੜੀ ਹੈਗੀ ਹੈ, ਇਹ ਦੇਖੋ ਕਮੀਜ਼ ਦੀ ਮੈਂ ਰੱਖ ਲਈ ਸੀ, ਬੈਕ ਸਾਈਡ ਸੀ ਜਿਹੜੀ ਉਤਾਰੀ ਸੀ, ਤੇ ਉੱਪਰ ਇਹ ਫਰੰਟ ਵਾਲੀ ਰੱਖ ਕੇ ਬਸ ਨਾਲ ਨਾਲ ਕਟਿੰਗ ਕਰ ਦਾਂਗੇ, ਕਿਉਂਕਿ ਆਪਾਂ ਇਹਨੂੰ ਉਤਾਰ ਲਿਆ ਨਾ ਇੱਕ ਵਾਰੀ ਜਿੰਨਾ ਸਾਨੂੰ ਚਾਹੀਦਾ ਸੀਗਾ।
ਹੁਣ ਇਹਦੀ ਆਪਾਂ ਕਟਿੰਗ ਕਰ ਲਾਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ ਇਹ ਦੇਖੋ, ਇਹਨੂੰ ਵੀ ਆਪਾਂ ਇੱਦਾਂ ਫੋਲਡ ਕਰ ਲਾਂਗੇ, ਪ੍ਰੈਸ ਕਰਾਂਗੇ ਇਹਨੂੰ, ਫਿਰ ਸਹੀ ਆਊਗਾ ਜੀ ਇਹ ਕੱਪੜਾ। ਇਸ ਤਰੀਕੇ ਨਾਲ ਪ੍ਰੈਸ ਕਰਕੇ ਇਹ ਨੀਚੇ ਮੈਂ ਲਾਈਨਿੰਗ ਵਾਲਾ ਕੱਪੜਾ ਰੱਖ ਲਿਆ ਡਬਲ ਫੋਲਡ ਕਰਕੇ। ਮੇਰੇ ਵਾਲੀ ਸਾਈਡ ਬੰਦ ਹੈ, ਤੁਹਾਡੇ ਵਾਲੀ ਸਾਈਡ ਓਪਨ ਆ। ਠੀਕ ਹੈ, ਜਿਹੜੀ ਆਪਾਂ ਕੁੜਤੀ ਕਟਿੰਗ ਕੀਤੀ ਸੀਗੀ ਇਸ ਤਰੀਕੇ ਨਾਲ। ਇਹਨੂੰ ਖਿੱਚਣਾ ਨਹੀਂ ਹੁੰਦਾ ਜੀ ਕੱਪੜੇ ਨੂੰ ਜ਼ਿਆਦਾ, ਬਸ ਵਿੱਚ ਕੋਈ ਵਲ ਨਹੀਂ ਹੋਣਾ ਚਾਹੀਦਾ। ਇਸ ਸਾਈਡ ਤੋਂ ਜਿਹੜਾ ਲਾਈਨਿੰਗ ਵਾਲਾ ਜਿਹੜਾ ਕੱਪੜਾ ਨੀਚੇ ਉਹ ਆਪਾਂ ਉਤਾਰ ਦਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਸਿੱਧਾ ਕਰ ਲਾਂਗੇ ਇਹਨੂੰ। ਇਹ ਦੇਖੋ ਇਸ ਤਰ੍ਹਾਂ। ਹੁਣ ਮੈਂ ਇਹਦੇ ਵਿੱਚ ਨਾ ਜੀ ਵਿਚਕਾਰ ਸੀਨ ਲਾ ਲਈ ਸੀ ਅਤੇ ਉੱਪਰ ਸੀਨ ਲਾ ਲਈ ਸੀ। ਉਹ ਮੇਰਾ ਲਾਉਣ ਦਾ ਕਾਰਨ ਇਹ ਸੀ, ਤੁਸੀਂ ਵੀ ਲਾ ਸਕਦੇ ਹੋ, ਉਹਦੇ ਨਾਲ ਨਾ ਜਿਹੜੀ ਆਪਾਂ ਉੱਪਰ ਕਾਟ ਪਾਉਂਦੇ ਉਹ ਸਹੀ ਰਹਿੰਦੀ ਹੈ। ਇਹ ਮੈਂ ਨਿਸ਼ਾਨ ਸਾਰੇ ਲਾ ਲਏ ਸੀਗੇ ਜੀ ਕਮੀਜ਼ ਦੇ। ਅੱਠ 'ਤੇ ਆਪਾਂ ਮੋਢੇ ਦਾ, ਚੌਦਾਂ 'ਤੇ ਫਿਟਿੰਗ ਦਾ ਅਤੇ ਤੇਈ ਇੰਚ 'ਤੇ ਆਪਾਂ ਚਾਕ ਦਾ ਨਿਸ਼ਾਨ ਲਾਉਂਦੇ ਹਾਂ। ਸਾਢੇ ਨੌ ਛਾਤੀ ਆ ਗਈ ਜੀ ਆਪਣੀ, ਠੀਕ ਹੈ, ਬਰੈਸਟ ਦਾ, ਨੌ 'ਤੇ ਫਿਟਿੰਗ ਦਾ ਮਤਲਬ ਕਿ ਕਮਰ, ਸਾਢੇ ਦਸ 'ਤੇ ਤੁਹਾਡੀ ਹਿੱਪ ਆ ਜੂਗੀ। ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਮਿਲਾ ਦਾਂਗੇ, ਦੋ ਦੋ ਇੰਚ ਇੱਥੇ ਐਕਸਟਰਾ ਦਿੱਤਾ ਮੈਂ। ਇਸ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਮਿਲਾ ਦਾਂਗੇ। ਠੀਕ ਹੈ ਜੀ, ਮਿਲਾਉਣ ਤੋਂ ਬਾਅਦ ਬਸ ਇਹਨਾਂ ਦੀ ਕਟਿੰਗ ਕਰ ਦਾਂਗੇ। ਪਹਿਲਾਂ ਚਾਰੇ ਪੱਲਿਆਂ 'ਚ ਪਾਵਾਂਗੇ, ਫਿਰ ਜਿਹੜੀ ਫਰੰਟ ਵਾਲੀ ਹੈ ਉਹ ਸਿਰਫ ਅੱਗੇ ਪਊਗੀ। ਅੱਧੇ ਇੰਚ ਦੀ ਉੱਪਰ ਕਾਟ ਦੇਤੀ ਜੀ ਮੈਂ। ਜਿਹੜੀ ਇਹ ਆਪਾਂ ਪਾਉਣੇ ਹੁੰਦੇ ਆ, ਇਹ ਉੱਪਰਲੇ ਸਿਰਫ ਕਮੀਜ਼ 'ਚ ਮਤਲਬ ਕਿ ਅੱਗੇ ਵਾਲੇ ਹਿੱਸੇ 'ਚ ਹੀ ਪੈਂਦੀ ਹੈ ਇਹ ਵਾਲੀ ਕਾਟ। ਠੀਕ ਹੈ ਜੀ, ਇਸ ਤੋਂ ਬਾਅਦ ਹੁਣ ਆਪਾਂ ਪਲੋਈਆਂ ਪਾਵਾਂਗੇ। ਉੱਪਰੋਂ ਰੱਖ ਕੇ ਬਾਰਾਂ ਇੰਚ 'ਤੇ ਮੈਂ ਨਿਸ਼ਾਨ ਲਗਾਉਂਗੀ। ਜਿਨ੍ਹਾਂ ਦੀ ਹਾਈਟ ਛੋਟੀ ਹੈ ਉਹ ਇੱਕ ਇੰਚ ਘਟਾ ਕੇ ਲਾ ਸਕਦੇ ਆ ਜੀ ਨਿਸ਼ਾਨ। ਸੱਤ ਇੰਚ 'ਤੇ ਪਲੋਈ। ਇਸ ਤੋਂ ਬਾਅਦ ਤੁਸੀਂ ਆਪਾਂ ਇੱਕ ਸੂਈ ਲਵਾਂਗੇ। ਸੂਈ ਦੀ ਮਦਦ ਨਾਲ ਜਿਹੜੀਆਂ ਪਲੋਈਆਂ ਤੁਹਾਡੇ ਤੋਂ ਸਹੀ ਨਹੀਂ ਪੈਂਦੀਆਂ, ਬਿਲਕੁਲ ਸਹੀ ਪੈਣਗੀਆਂ। ਇੱਥੋਂ ਦੀ ਇੱਦਾਂ ਲੰਘਾ ਕੇ ਨਿਸ਼ਾਨ ਲਾ ਕੇ ਚਾਰੇ ਪੱਲਿਆਂ ਦੇ ਵਿੱਚ, ਠੀਕ ਹੈ, ਪਲੋਈਆਂ ਦੇ ਇੱਦਾਂ ਸਹੀ ਸਹੀ ਨਿਸ਼ਾਨ ਆਉਣਗੇ। ਬਹੁਤ ਵਧੀਆ ਤਰੀਕਾ ਹੈ ਜੀ ਇਹ, ਇਸ ਤਰੀਕੇ ਨਾਲ। ਠੀਕ ਹੈ, ਇੱਦਾਂ ਨਿਸ਼ਾਨ ਲਾ ਕੇ ਸਾਰਿਆਂ 'ਤੇ ਇੱਦਾਂ। ਹੁਣ ਆਪਾਂ ਇਹ ਵਾਲੀਆਂ ਪਾਵਾਂਗੇ। ਡੇਢ ਪੌਣੇ ਦੋ ਦਾ ਇੱਥੋਂ ਤੁਸੀਂ ਫਾਸਲਾ ਰੱਖਣਾ, ਜਿੱਥੇ ਮੋਢੇ ਦੀ ਕਾਟ ਪਾਈ ਉੱਥੋਂ ਦੀ ਬਿਲਕੁਲ ਲੰਘਾਉਂਦੇ ਹੋਏ ਇਸ ਤਰੀਕੇ ਨਾਲ।
ਇੱਥੇ ਵੀ ਉਨਾ ਹੀ ਜਿਹੜੀ ਆਪਾਂ ਫਿਟਿੰਗ ਵਾਲਾ ਮਤਲਬ ਕਿ ਨਿਸ਼ਾਨ ਲਾਇਆ ਸੀ ਉੱਥੋਂ ਇੱਦਾਂ, ਠੀਕ ਹੈ। ਥੋੜ੍ਹਾ ਤਿਰਛਮਾ ਹੁੰਦਾ ਇੱਥੋਂ ਇਹ ਵਾਲੀ ਪਲੋਈ ਦਾ ਨਿਸ਼ਾਨ, ਸੌਰੀ ਜੀ, ਹਾਂ ਹੁਣ ਸਹੀ ਹੈ। ਇੱਥੇ ਨਿਸ਼ਾਨ ਲਾਉਣਾ ਤੁਸੀਂ, ਇੱਥੇ ਲਗਾਉਣਾ। ਇਹ ਸਿਰਫ ਜਿਹੜੀਆਂ ਹੈਗੀਆਂ ਪਲੋਈਆਂ ਇਹ ਆਪਣੇ ਫਰੰਟ ਵਾਲੇ ਹਿੱਸੇ 'ਚ ਹੀ ਆਉਣਗੀਆਂ, ਇਸ ਕਰਕੇ ਮੈਂ ਸਿੰਗਲ ਇਹ ਵਾਲੇ ਪੱਲੇ 'ਚ ਹੀ ਲਗਾਏ ਆ ਨਿਸ਼ਾਨ, ਇੱਦਾਂ ਲਾ ਦਾਂਗੇ। ਸੋ ਧੰਨਵਾਦ ਜੀ।